ਪਰ ਪੈਸੇ ਦੇਣ ਤੋਂ ਅਗਲੇ ਹੀ ਦਿਨ ਦੋਸਤ ਮਰ ਗਿਆ ਸੀ। ਦੋਸਤ ਦੇ ਪਰਿਵਾਰ ਵਾਲਿਆਂ ਨੂੰ ਪੈਸਿਆਂ ਬਾਰੇ ਪਤਾ ਨਹੀਂ ਸੀ, ਇਸ ਲਈ ਕਿਸੇ ਨੇ ਉਸ ਕੋਲੋਂ ਪੈਸੇ ਵਾਪਸ ਨਹੀਂ ਮੰਗੇ। ਪ੍ਰਕਾਸ਼ ਦੇ ਮਨ 'ਚ ਲਾਲਚ ਆ ਗਿਆ ਸੀ, ਇਸ ਲਈ ਉਸਨੇ ਵੀ ਪੈਸੇ ਦੇਣ ਦੀ ਪਹਿਲ ਨਹੀਂ ਕੀਤੀ। ਉਸ ਦੇ ਦੋਸਤ ਦਾ ਪਰਿਵਾਰ ਗਰੀਬੀ ਵਿੱਚ ਜੀ ਰਿਹਾ ਸੀ। ਦੋਸਤ ਦੀ ਪਤਨੀ ਲੋਕਾਂ ਦੇ ਘਰ 'ਚ ਝਾੜੂ ਪੋਚਾ ਕਰਕੇ ਬੱਚਿਆਂ ਨੂੰ ਪਾਲ ਰਹੀ ਸੀ। ਫਿਰ ਵੀ ਪ੍ਰਕਾਸ਼ ਉਹਨਾਂ ਦੇ ਪੈਸੇ ਹਜ਼ਮ ਕਰਕੇ ਬੈਠਾ ਸੀ। ਸੇਠ ਦੇ ਇਹ ਸ਼ਬਦ ਕਿ ਪਤਾ ਨਹੀਂ ਉੱਪਰ ਵਾਲਾ ਕਦੋਂ ਹਿਸਾਬ ਮੰਗਣ ਬੈਠ ਜਾਏ, ਉਸ ਹਿਸਾਬ ਦੀ ਸਜ਼ਾ ਮੇਰੇ ਬੱਚਿਆਂ ਨੂੰ ਵੀ ਮਿਲ ਸਕਦੀ ਏ, ਪ੍ਰਕਾਸ਼ ਨੂੰ ਡਰਾ ਰਹੇ ਸਨ। ਪ੍ਰਕਾਸ਼ 2-3 ਦਿਨ ਤਣਾਅ 'ਚ ਰਿਹਾ। ਅਖੀਰ ਉਸ ਦੀ ਜ਼ਮੀਰ ਜਾਗ ਗਈ। ਉਸਨੇ ਬੈਂਕ 'ਚੋਂ ਪੈਸੇ ਕਢਵਾਏ ਤੇ ਪੈਸੇ ਲੈ ਕੇ ਆਪਣੇ ਦੋਸਤ ਦੇ ਘਰ ਪਹੁੰਚ ਗਿਆ। ਦੋਸਤ ਦੀ ਪਤਨੀ ਘਰ ਹੀ ਸੀ। ਪ੍ਰਕਾਸ਼ ਜਾ ਕੇ ਉਸਦੇ ਪੈਰਾਂ 'ਚ ਡਿੱਗ ਗਿਆ। ਇੱਕ ਇੱਕ ਪੈਸੇ ਨੂੰ ਤਰਸਦੀ ਸੀ ਉਹ। ਉਸ ਵਿਧਵਾ ਔਰਤ ਦੇ ਲਈ ਇਹ ਬਹੁਤ ਵੱਡੀ ਰਕਮ ਸੀ। ਪੈਸੇ ਦੇਖ ਕੇ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹ ਪ੍ਰਕਾਸ਼ ਨੂੰ ਦੁਆਵਾਂ ਦੇਣ ਲੱਗੀ, ਜਿਸ ਨੇ ਇਮਾਨਦਾਰੀ ਦਿਖਾਉਂਦੇ ਹੋਏ ਪੈਸੇ ਵਾਪਸ ਕਰ ਦਿੱਤੇ। ਇਹ ਉਹੀ ਔਰਤ ਸੀ ਜੋ ਦੋ ਵਾਰ ਗਈ ਸੀ ਸੇਠ ਦੇ 10 ਰੁਪਏ ਵਾਪਸ ਕਰਨ ਲਈ। ਦੋਸਤੋ, ਆਪਣੀ ਮਿਹਨਤ ਤੇ ਇਮਾਨਦਾਰੀ ਨਾਲ ਖਾਣ ਵਾਲਿਆਂ ਨੂੰ ਪਰਮਾਤਮਾ ਪਰਖਦਾ ਜ਼ਰੂਰ ਹੈ, ਪਰ ਉਹਨਾਂ ਨੂੰ ਕਦੇ ਵੀ ਇਕੱਲਾ ਨਹੀਂ ਛੱਡਦਾ। ਇੱਕ ਦਿਨ ਉਹ ਜ਼ਰੂਰ ਸੁਣਦਾ ਏ, ਉਸ ਤੇ ਵਿਸ਼ਵਾਸ ਰੱਖੋ। ਰੱਬ ਦੇ ਘਰ ਦੇਰ ਜ਼ਰੂਰ ਹੈ, ਪਰ ਹਨੇਰ ਨਹੀਂ।